ਜੋ ਪੀਐਸਸੀ ਦੀ ਮੀਟਿੰਗ ਰੱਖੀ ਗਿਆ ਸਾਰੇ ਇਹਦਾ ਕੀ ਉਦੇਸ਼ ਹੈ ਤੇ ਕਿਹੜੇ ਕਿਹੜੇ ਮੁੱਦੇ ਜਿਹੜੇ ਅਹਿਮ ਹੋਣਗੇ ਅੱਜ ਵਿਚਾਰੇ ਸੋ। ਅੱਜ ਇੱਕ ਤਾਂ ਜਿਹੜਾ ਜ਼ਿੰਮੇਵਾਰਾਂ ਦਾ ਇਹ ਮੋਰਚਾ ਉਤੇ ਪਾਰੇ ਸਾਡੀ ਪਾਰਟੀ ਨੇ ਕਿਹਾ ਕਿ ਸਾਰੀਆਂ ਜਥੇਬੰਦੀਆਂ ਨੂੰ ਸਪੋਰਟ ਕਰਨਾ ਚਾਹੀਦਾ ਕਿਉਂਕਿ ਕਰਕੇ ਇਹ ਪੋਲਿਟਿਕਲ ਤਹੈ ਨਹੀਂ ਕੇ ਤੇ ਜੇ ਅਸੀਂ ਸਪੋਰਟ ਨਹੀਂ ਕਰਦੇ ਫਿਰ ਆਪਾਂ ਸਿਆਸਤ ਤੋਂ ਤੇ ਭਾਈਚਾਰੇ ਤੋਂ ਵੰਜੀ ਲੈ ਜਾਗੇ ਤੇ ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਤੇ ਕਈ ਸਵਾਲ ਉੱਠਦੇ ਐ ਕਿ ਜੇ ਇਹਨਾਂ ਦੀਆਂ ਸ਼ਰਤਾਂ ਮੰਨੀਆਂ ਗਈਆਂ ਜਿਵੇਂ ਐਮਐਸਪੀ ਨੂੰ ਕਾਨੂੰਨੀ ਜਮਾ ਪਨਾਓ ਤੇ ਇਹਨਾਂ ਦੇ ਕਰਜ਼ੇ ਮਾਫ ਕਰੋ ਫਿਰ ਸੁਮਿਨਾਤਮ ਰਪੋਰਟ ਨੂੰ ਲਾਗੂ ਕਰੋ ਇਹ ਸਾਰੇ ਕਹਿੰਦੇ ਐ ਕਿ ਹੁਣ ਪਾਰਲੀਮੈਂਟ ਨਹੀਂ ਤਾਂ ਬੈਠਣਾ ਨਹੀਂ ਐ ਤੇ ਕਿਵੇਂ ਹੋਊਗਾ ਪਰ ਪਾਰਲੀਮੈਂਟ ਭੰਗ ਤਾਂ ਕੀਤੀ ਨਹੀਂ ਉਹ ਤਾਂ ਫਿਰ ਸਰਜੀਤ ਕੀਤੀ ਜਾਂਦੀ ਐ ਪ੍ਰੈਜ਼ੀਡੈਂਟ ਦੇ ਆਰਡਰ ਦੇ ਨਾਲ ਤੇ ਪਾਰਲੀਮੈਂਟ ਜਦੋਂ ਭੰਗ ਹੋ ਜੇ ਫਿਰ ਨਹੀਂ ਬੁਲਾਇਆ ਬੁਲਾ ਸਕਦੇ ਜਿੱਨਾਂ ਚ ਨਵੀਂ ਪਾਰਲੀਮੈਂਟ ਨਹੀਂ ਉੱਥੇ ਬੈਠੂਗੀ ਸੋ ਉਹ ਪਾਰਲੀਮੈਂਟ ਹੈਗੀ ਹੈ ਤੇ ਉਸ ਨੂੰ ਆਪਾਂ ਬੁਲਾ ਸਕਦੇ ਆ ਇਹ ਕੋਈ ਬਹਾਨਾ ਨਹੀਂ ਹੈਗਾ ਕਿ ਇਹ ਪਾਰਲੀਮੈਂਟ ਹੁਣ ਇਹ ਅਜਨ ਕੀਤੀ ਗਈ ਹੈ ਜਾਂ ਇਹ ਇਹਦਾ ਖਾਤਮਾ ਨਹੀਂ ਹੋਇਆ ਭੰਗ ਨਹੀਂ ਹੋਈ ਹੈ ਤੇ ਦੂਸਰੀ ਗੱਲ ਹੈ ਕਿ ਜਿਹੜਾ ਪੰਜਾਬ ਤੇ ਹਰਿਆਣਾ ਦਾ ਕਿਸਾਨ ਹੈ ਇਹ ਸਾਰੇ ਦੇਸ਼ ਨੂੰ ਦਾਣਾ ਫੱਕਾ ਦਿੰਦਾ ਹੈ ਤੇ ਜਿਆਦਾ ਕਾਸ਼ਤ ਜਿਹੜੀ ਸੀ ਦੁਨੀਆ ਦੀ ਉਹ ਰੂਸ ਤੇ ਯੂਕਰੇਨ ਦਾ ਜਿਹੜਾ ਇਲਾਕਾ ਹੈ ਉਹਨੂੰ ਕਹਿੰਦੇ ਆ ਸਟੈਪਸ ਉੱਥੇ ਕਣਕ ਦੀ ਪੈਦਾਵਾਰ ਹੁੰਦੀ ਹੈ ਦਾਣਾਂ ਦੀ ਸਾਰਾ ਕੁਝ ਹੈ ਪਰ ਉਹ ਤਾਂ 2 ਸਾਲ ਤੋਂ ਜੰਗ ਲੱਗਿਆ ਹੋਇਆ ਉੱਥੇ ਤਾਂ ਕੋਈ ਪੈਦਲਵਾਰੀ ਨਹੀਂ ਹੋਈ ਫੇਰ ਜੇ ਇੱਥੇ ਪੈਦਲਵਾਰ ਨਾ ਹੋਈ ਤਾਂ ਫੇਰ ਤਾਂ ਕਾਲ ਪੈ ਜਾਊਗਾ ਸਾਰੀ ਦੁਨੀਆ ਦੇ ਵਿੱਚ ਤੇ ਹਿੰਦੁਸਤਾਨ ਦੇ ਵਿੱਚ ਤੇ ਇਹਦੇ ਵਿੱਚ ਅੜੀ ਕਿਉਂ ਕਰ ਰਹੇ ਹੈ ਇਹ ਭਾਜਪੀ ਤੇ ਅਰਸ਼ਸ ਵਾਲੇ ਗੱਲ ਇਹ ਹੈ ਕਿ ਇਹ ਪਾਰਟੀ ਹੈ ਕਿ ਹੈ ਦੁਕਾਨਦਾਰਾਂ ਦੀ ਜਮਾਖੋਰਾਂ ਦੀ ਤੇ ਬਲੈਕੀਆਂ ਦੀ ਇਹਨਾਂ ਨੂੰ ਇਹ ਜ਼ਿੰਮੇਵਾਰੀ ਦੇ ਬਾਰੇ ਇਲਮ ਹੈ ਨਹੀਂਗਾ ਇਹਨਾਂ ਨੂੰ ਤਾਂ ਤੁਸੀਂ ਜਾ ਕੇ ਪੁੱਛ ਲਓ ਕਿ ਕਣਕ ਕਿੱਥੇ ਉਗਦੀ ਹੈ ਇਹਨਾਂ ਨੂੰ ਨਹੀਂ ਪਤਾ ਬੂਟੇ ਤੇ ਉਗਦੀ ਹੈ ਕਿ ਦਰਖਤ ਤੇ ਲੱਗਦੀ ਹੈ ਇਹੋ ਜਿਹੇ ਬੰਦੇ ਹੈਗੇ ਆ ਜਿਹੜੇ ਅੱਜ ਇਹਨਾਂ ਦੇ ਨਾਲ ਮੀਟਿੰਗ ਕਰਦੇ ਆ ਹੁਣ ਗੋਇਲ ਨੂੰ ਕੀ ਪਤਾ ਕਿੱਥੇ ਕਣਕ ਲੱਗਦੀ ਹੈ ਹੈਨਾ ਸੋ ਸੋ ਇਹ ਇਹ ਬਹੁਤ ਜ਼ਰੂਰੀ ਹੈ ਕਿ ਕੱਲ ਅਸੀਂ ਮਿਲਕੇ ਵੀ ਆਏ ਆਂ ਜਿਹੜੇ ਫੱਟੜ ਹੋਏ ਐ ਤੇ ਇੱਕ ਪੀਜੀਆਈ ਦੇ ਵਿੱਚ ਦਾਖਲ ਹੋਇਆ ਤੇ ਉਹਨਾਂ ਦਾ ਸਰੀਰ ਭਰਿਆ ਪਿਆ ਸਰਲਿਆਂ ਦੇ ਨਾਲ ਇਹ ਜਿਵੇਂ ਸਮਾਲ ਪੋਕਸ ਦੇ ਡੌਗ ਹੁੰਦੇ ਆਂ ਹੋਇਆ ਪਿਆ ਤੇ ਕਈਆਂ ਦੀਆਂ ਬਾਹਾਂ ਟੁੱਟੀਆਂ ਪਈਆਂ ਇੱਕ ਦੀ ਅੱਖ ਤੋਂ ਨજર ਨਹੀਂ ਆ ਰਹੀ ਉਹ ਵੀ ਮੈਂ ਕਹਿ ਕੇ ਆਇਆ ਇਹਦਾ ਪਤਾ ਲਾਓ ਤੇ ਇੱਕ ਦੇ ਸਿਰ ਦੇ ਵਿੱਚ ਚੋਟ ਲੱਗੀ ਹੈ ਉਹਨੂੰ ਪੀਜੀਪੇ ਭੇਜ ਦਿੱਤਾ ਗਿਆ ਇਹ ਤਾਂ ਪੰਜਾਬ ਸਰਕਾਰ ਨੂੰ ਹਰਿਆਣਾ ਦੇ ਜਿਹੜਾ ਹੋਮ ਮਿਨਿਸਟਰ ਹੈ ਵਿਜ ਜਿਹੜਾ ਸਾਰਾ ਖੁਸ਼ ਕਰਾ ਰਿਹਾ ਤੇ ਸੈਂਟਰ ਦਾ ਇਹ ਤਾਂ ਕਤਲ ਦਾ ਕੇਸ ਦਰਜ ਕਰਨਾ ਪਊਗਾ ਇਹ ਤੇ ਤੇ ਜਿਹੜੀ ਇਹ ਪੰਜਾਬ ਦੇ ਵਿੱਚ ਗੋਲਾਬਾਰੀ ਕੀਤੀ ਹੈ ਇਹਦਾ ਵੀ ਪਰਚਾ ਕਰਨ ਇਹ ਹਰਿਆਣਾ ਪੰਜਾਬ ਦੇ ਵਿੱਚ ਕਿਵੇਂ ਗੋਲਬਾਰੀ ਕਰ ਸਕਦਾ ਜਾਂ ਥਰੂ ਗੈਸ ਸਿੱਟ ਸਕਦਾ ਹੈਗਾ ਇਹ ਸਾਰੀਆਂ ਚੀਜ਼ਾਂ ਕਾਨੂੰਨੀ ਹੈਗੀਆਂ ਜਿਹੜੀਆਂ ਕਿ ਪੰਜਾਬ ਸਰਕਾਰ ਨੂੰ ਕਰਨੀਆਂ ਪੈਣੀਆਂ ਪਰ ਜੇ ਅਕਲ ਜਲੰਧਰ ਸਰਦੀ ਸਰਕਾਰ ਹੁੰਦੀ ਇਹ ਰੋੜਾ ਪੈਣੀ ਨਹੀਂ ਸੀਗਾ ਕਿਸਾਨਾਂ ਨੂੰ ਬਿਲਕੁਲ ਦਿੱਲੀ ਤੱਕ ਅਸੀਂ ਪਹੁੰਚਾ ਦੇਣਾ ਨਹੀਂ ਸਰ ਪੰਜਾਬ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਬਿਲਕੁਲ ਨਕਮੀ ਹੈ ਹਰ ਤੱਕ ਇਸ ਮੈਟਰ ਦੇ ਵਿੱਚ ਨਹੀਂ ਅਜੇ ਕੋਈ ਐਕਸ਼ਨ ਨਹੀਂ ਲਿਆ ਤੇ ਇਹ ਕਿਸਾਨਾਂ ਨੂੰ ਚਾਹੀਦਾ ਕਿ ਜੇ ਤੁਸੀਂ ਦਿੱਲੀ ਪਹੁੰਚਣਾ ਤਾਂ ਰੇਲ ਗੱਡੀਆਂ ਤੇ ਜਾਓ ਤੇ ਆਪਣਾ ਮੋਰਚਾ ਪੂਰਾ ਕਰਕੇ ਆਓ ਜੇ ਇੱਥੇ ਬੰਦ ਲੱਗੇ ਬੰਦ ਨੂੰ ਵੀ ਤੋੜੋ ਪਰ ਜਿਹੜੇ ਜਾ ਸਕਦੇ ਆ ਗੱਡੀਆਂ ਦੇ ਉੱਤੇ ਜਾਣ ਪਰ ਫਿਰ ਤਾਂ ਵੀ ਜੇ ਮਜਬੂਰ ਹੋ ਗਿਆ ਫਿਰ 2-3 ਦਿਨ ਲਗਾਤਾਰ ਗੱਡੀਆਂ ਨੂੰ ਵੀ ਰੋਕ ਦੋ ਸਰ ਤੁਸੀਂ ਐਮਪੀ ਹੋਣ ਦੇ ਨਾਤੇ ਕੋਈ ਆਪਣੇ ਲੈਵਲ ਤਹ ਤੱਕ ਕਿਸਾਨਾਂ ਸੰਬੰਧੀ ਕਿਸੇ ਵੀ ਅਗੂ ਨਾਲ ਗੱਲ ਕਰੀ ਹੋਵੇ ਸਰ ਮੇਰੀ ਗੱਲ ਤਾਂ ਇਹ ਪਬਲਿਕ ਦੇ ਨਾਲ ਹੀ ਹੁੰਦੀ ਹੈ ਮੇਰੀ ਇਹ ਉਹ ਤਾਂ ਸਾਰੇ ਸ਼ੰਭੂ ਹੈਗੇ ਆ ਲੀਡਰ ਤਾਂ ਸਾਰੇ ਉੱਥੇ ਹੈਗੇ ਆ ਹਾਂ ਕੱਲ ਮੈਂ ਬਿਆਨ ਦਿੱਤਾ ਸੀ ਸਾਰੇ ਲੀਡਰਾਂ ਨੂੰ ਆਉਣਾ ਚਾਹੀਦਾ ਹੈ ਅੱਜ ਬਹੁਤ ਅੱਛਾ ਕੀਤਾ ਸਾਡੇ ਸੰਗਰੂਪ ਦੇ ਜਿਹੜੇ ਲੀਡਰ ਹੈਗੇ ਆ ਉਹ ਗਰਾਹਾ ਸਾਹਿਬ ਉਹ ਵੀ ਬਾਹਰ ਨਿਕਲੇ ਆਏ ਬਹੁਤ ਵਧੀਆ ਗੱਲ ਹੈ ਬਾਕੀ ਤੇ ਵੀ ਜਿਹੜੇ ਲੀਡਰ ਅਜੇ ਨਹੀਂ ਸ਼ਾਮਲ ਹੋ ਰਹੇ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਇਹ ਕਿਸੇ ਦਾ ਨਹੀਂ ਹੈ ਇਹ ਸਾਰੇ ਕਿਸਾਨਾਂ ਤੇ ਕਿਸਾਨ ਮਜ਼ਦੂਰਾਂ ਦਾ ਮੋਰਚਾ ਹੈਗਾ ਆ ਮੈਨੂੰ ਪਤਾ ਮੈਂ ਗਿਆ ਸੀਗਾ ਜਿਹੜੇ ਕਿਸਾਨ ਦੀ ਮੌਤ ਹੋਈ ਹੈ ਤੇ ਉਹ ਜਥੇਦਾਰ ਹੈ ਗਿਆ ਪਟੇ ਪਟੇੜੀ ਪਟੇੜੀ ਦਾ ਪਟੇੜੀ ਦਾ ਜੀ ਪਟੇੜੀ ਪਟੇੜੀ ਜਿਹੜੀ ਡੈਥ ਹੋਈ ਉਹ ਗਿਆਨ ਸਿੰਘ ਨੇ ਜਿਹੜੇ ਸਾਨੂੰ ਉੱਥੇ ਮਿਲੇ ਸੀ ਜਿਨ੍ਹਾਂ ਨੇ ਅੱਗੇ ਦੱਸਿਆ ਭਤਾਂ ਜਿਹੜੇ ਜਿਹੜੇ ਇਹ ਜਿੱਥੇ ਉਹਨਾਂ ਦੀ ਬਾਡੀ ਪਈ ਸੀਗੀ ਇਹ ਉੱਥੇ ਮੈਨੂੰ ਮੋਰਚਰੀ ਚ ਇਹ ਪਟੇੜੀ ਜਥੇਦਾਰ ਨੇ ਜਾਣ ਨਹੀਂ ਦਿੱਤਾ ਹੈਗਾ ਕੰਨ ਜੋਗਾ ਸਿੰਘ ਪਟੇੜੀ ਜੋਗਾ ਸਿੰਘ ਪਟੇੜੀ ਤੇ ਮੈਂ ਤਾਂ ਸਿਰਫ ਦਰਸ਼ਨ ਕਰਕੇ ਆਉਣੇ ਸੀਗੇ ਤੇ ਆਪਣੇ ਜੁੱਤੇ ਲਾ ਕੇ ਅਰਦਾਸ ਕਰਨੀ ਸੀ ਤੇ ਇੱਕ ਚਾਦਰ ਪਾਉਣੀ ਸੀਗੀ ਉਹਨਾਂ ਦੇ ਉੱਤੇ ਇਹ ਵੀ ਨਹੀਂ ਕਰਨ ਦਾ ਤੇ ਸਿਰ ਮੈਨੂੰ ਨਹੀਂ ਸਮਝ ਆਈ ਇਹਨਾਂ ਦਾ ਪਟੇੜੀ ਸਾਹਿਬ ਦਾ ਕੀ ਇਹ ਆਈਡੀਆ ਸੀ ਕਿ ਜਿਹੜੇ ਬੰਦੇ ਤੁਹਾਡੇ ਨਾਲ ਦੁੱਖ ਵੰਡਣ ਦੇ ਲਈ ਆਉਂਦੇ ਹੋ ਤੇ ਤੁਸੀਂ ਉੱਥੇ ਕੰਧ ਬਣ ਕੇ ਖੜ੍ਹ ਜਾਂਦੇ ਹੋ ਕਿ ਸਾਡਾ ਹੱਕ ਨਹੀਂ ਅਸੀਂ ਜ਼ਿੰਮੇਵਾਰ ਨਹੀਂ ਹੈ ਕੀ ਅਸੀਂ ਵੀ ਤਾਂ ਜ਼ਿੰਮੇਦਾਰ ਹੈ ਖੇਤ ਮਜ਼ਦੂਰ ਹੈ ਤੇ ਸਾਨੂੰ ਵੀ ਦਰਦ ਹੈ ਤੇ ਅਸੀਂ ਇਹ ਅਰਦਾਸ ਕਰਨੇ ਚਾਹੁੰਦੇ ਸੀਗੇ ਤੇ ਫਿਰ ਉਹਨਾਂ ਦੇ ਉੱਤੇ ਚਾਦਰ ਵੀ ਪਾਉਣਾ ਚਾਹੁੰਦੇ ਸੀ ਜਿਹੜੀ ਰਸਮ ਹੈ ਕੀ ਸਿੱਖਾਂ ਦੀ ਪਰ ਉਹਨਾਂ ਨੇ ਕਿਹਾ ਕਿ ਨਹੀਂ ਤੁਸੀਂ ਅੰਦਰ ਨਹੀਂ ਜਾ ਸਕਦੇ ਅਸੀਂ ਫਿਰ ਰੋਣਾ ਨਹੀਂ ਪਾਇਆ ਨਾ ਕੋਈ ਇਹ ਬਹਿਸ ਕੀਤੀ ਅਸੀਂ ਚੁੱਪ ਕਰਕੇ ਵਾਪਸ ਆ ਗਏ ਮਾਨ ਸਰ ਪਿਛਲੀ ਵਾਰ ਆंदोलਨ ਦੇ ਦਿਨਾਂ ਵਿੱਚ ਦੀਪ ਸਿੱਧੂ ਨੌਜਵਾਨੀ ਨੂੰ ਲਾਮਬੰਦ ਕਰ ਰਹੀ ਸੀ ਪਰ ਹੁਣ ਦੀਪ ਸਿੱਧੂ ਆਪਣੇ ਵਿੱਚ ਨਹੀਂ ਉਹਨਾਂ ਦੀ ਕਿੰਨੀ ਘਾਟ ਬਸੂਦ ਹੋਰੀ ਹੈ ਤੁਹਾਨੂੰ ਇਹ ਬਹੁਤ ਘਾਟ ਹੈ ਜੀ ਹੁਣ ਦੀਪ ਸਿੱਧੂ ਤੇ ਜਿਹੜਾ ਪਿੰਡ ਇਹ ਬਾਰਡਰ ਦੇ ਉੱਤੇ ਉਹਨਾਂ ਨੇ ਝੰਡਾ ਝੜਾਤਾ ਸੀਗਾ ਲਾਲ ਕਿਲੇ ਦੇ ਉੱਤੇ ਬਹੁਤ ਵੱਡੀ ਬਹਾਦਰੀ ਕੀਤੀ ਸੀਗੀ ਇਹ ਤੇ ਜੋ ਜੋ ਗ੍ਰਾਡ ਸੀ ਵਾ ਪਿੰਡ ਵਾ ਦਾ ਸੀਗਾ ਤੇ ਆਪਣੇ ਪਈ ਦੀਪ ਸਿੰਘ ਇਹ ਚੜ੍ਹਗੇ ਸੀਗੇ ਉੱਤੇ ਜੀ ਬਹੁਤ ਸਿੱਖਾਂ ਦਾ ਤੇ ਇਹ ਤਾਂ ਦੁਨੀਆ ਦੇ ਵਿੱਚ ਪਤਾ ਲੱਗਣਾ ਚਾਹੀਦਾ ਕਿ ਇਹ ਕਿੰਨਾ ਇਹ ਜਬਰ ਹੋ ਰਿਹਾ ਹੈਗਾ